ਭਾਜਪਾ ਅਤੇ ਆਮ ਆਦਮੀ ਪਾਰਟੀ ਦੇ ਲੁਧਿਆਣਾ ਦੇ ਵਿੱਚ ਲੋਕ ਸਭਾ ਇਲੈਕਸ਼ਨ ਦੇ ਲਈ ਉਮੀਦਵਾਰ ਸਾਹਮਣੇ ਆ ਚੁੱਕੇ ਨੇ, ਲੇਕਿਨ ਕਾਂਗਰਸ ਪਾਰਟੀ, ਜੋ ਕਿ ਕਾਫੀ ਵਾਰ ਲੁਧਿਆਣਾ ਦੀ ਸੀਟ ਜਿੱਤ ਚੁੱਕੀ ਹੈ ਤੇ ਜਿਹੜੇ ਮੌਜੂਦਾ ਐਮਪੀ ਸੀਗੇ ਰਵਨੀਤ ਬਿੱਟੂ, ਉਹ ਵੀ ਕਾਂਗਰਸ ਪਾਰਟੀ ਦੇ ਸੀਗੇ ਬੀਜੇਪੀ ਜਾਣ ਤੋਂ ਪਹਿਲਾਂ, ਉਹਨਾਂ ਦੀ ਹਜੇ ਜਿਹੜੀ ਨੁਮਾਇੰਦਗੀ ਹੈ, ਕੌਣ ਇਹਨਾਂ ਦੀ ਸੀਟ ਲੜੇਗਾ ਲੁਧਿਆਣੇ ਤੋਂ, ਉਹ ਸਾਹਮਣੇ ਹਜੇ ਤੱਕ ਨਹੀਂ ਆਈ ਹੈ। ਲੇਕਿਨ ਸਭ ਤੋਂ ਅੱਗੇ ਜਿਹੜਾ ਨਾਂ ਚੱਲ ਰਿਹਾ ਹੈ, ਉਹ Bharat Bhushan Ashu ਦਾ ਚੱਲ ਰਿਹਾ ਹੈ, ਜੋ ਕਿ ਐਮਐਲਏ ਰਹਿ ਚੁੱਕੇ ਨੇ, ਕਾਫੀ ਵਾਰੀ ਮੰਤਰੀ ਰਹਿ ਚੁੱਕੇ ਨੇ ਪੰਜਾਬ ਕੈਬਨਿਟ ਦੇ ਵਿੱਚ। ਐਜ਼ ਅ ਕਾਉਂਸਲਰ ਉਹਨਾਂ ਨੇ ਸਟਾਰਟ ਕੀਤਾ ਸੀ। ਇਸ ਕਰਕੇ Bharat Bhushan Ashu ਦਾ ਜਿਹੜਾ ਨਾਂ ਹੈ, ਉਹ ਕਾਫੀ ਜ਼ਿਆਦਾ ਅੱਗੇ ਚੱਲ ਰਿਹਾ, ਖਾਸ ਕਰਕੇ ਰਵਨੀਤ ਬਿੱਟੂ ਦੇ ਪਾਰਟੀ ਛੱਡਣ ਤੋਂ ਬਾਅਦ। ਦੂਜਾ ਜਿਹੜਾ ਨਾਂ ਹੈ, ਉਹ ਸੰਜੇ ਤਲਵਾਰ ਦਾ ਵੀ ਚੱਲ ਰਿਹਾ ਸੀ, ਜੋ ਕਿ ਐਮਐਲਏ ਈਸਟ, ਪੂਰਬੀ ਖੇਤਰ ਦੇ ਐਮਐਲਏ ਸੀਗੇ ਲੁਧਿਆਣਾ ਤੋਂ, ਉਹਨਾਂ ਦਾ ਨਾਮ ਵੀ ਚੱਲ ਰਿਹਾ ਹੈ। ਸੁਰਿੰਦਰ ਡਾਵਰ ਦਾ ਵੀ ਨਾਮ ਚੱਲ ਰਿਹਾ ਹੈ। ਉਸ ਤੋਂ ਪਹਿਲਾਂ ਮਨੀਸ਼ ਤਿਵਾਰੀ ਦਾ ਵੀ ਨਾਮ ਚੱਲਿਆ ਸੀ, ਲੇਕਿਨ ਉਹਨਾਂ ਨੂੰ ਚੰਡੀਗੜ੍ਹ ਤੋਂ ਟਿਕਟ ਕਾਂਗਰਸ ਨੇ ਦੇ ਦਿੱਤੀ ਹੈ। ਪਹਿਲਾਂ ਅਨੰਦਪੁਰ ਸਾਹਿਬ ਦੇ ਜਿਹੜੇ ਉਹ ਐਮਪੀ ਮਨੀਸ਼ ਤਿਵਾਰੀ ਨੇ ਜਿਹੜੇ, ਤੇ ਇਸ ਕਰਕੇ ਉਹਨਾਂ ਦਾ ਨਾਂ ਚੱਲਿਆ ਸੀਗਾ ਕਿ ਵਾਪਸ ਉਹ ਲੁਧਿਆਣੇ ਆ ਚੁੱਕ ਸਕਦੇ ਨੇ, ਲੇਕਿਨ ਉਹਨਾਂ ਨੂੰ ਲੁਧਿਆਣੇ ਟਿਕਟ ਨਹੀਂ ਦਿੱਤੀ ਗਈ, ਚੰਡੀਗੜ੍ਹ ਤੋਂ ਦੇ ਦਿੱਤੀ ਗਈ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਉਹ ਲੁਧਿਆਣੇ ਤੋਂ ਐਮਪੀ ਇੱਕ ਵਾਰ ਰਹਿ ਚੁੱਕੇ ਨੇ। ਮਨੀਸ਼ ਤਿਵਾਰੀ ਇੱਕ ਵਾਰ ਲੁਧਿਆਣੇ ਤੋਂ ਐਮਪੀ ਰਹਿ ਚੁੱਕੇ ਨੇ। ਉਸ ਤੋਂ ਬਾਅਦ ਰਵਨੀਤ ਬਿੱਟੂ ਇੱਥੇ ਆਏ ਸੀਗੇ ਤੇ ਦੋ ਵਾਰ ਰਵਨੀਤ ਬਿੱਟੂ ਐਮਪੀ ਰਹਿ ਚੁੱਕੇ ਨੇ।